ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਹੈ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਲਵਦੀਪ ਜੀ।
ਪਿੰਡ?
ਪਿੰਡ ਝਾਰਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਈ ਸੂਈ?
ਦੂਜੇ ਸੂਏ ਹੈ ਜੀ।
ਬੱਚਾ ਕੀ?
ਬੱਚਾ ਨਾ ਕੀ ਹੈ ਜੀ ਮਨਾ।
ਠੀਕ ਆ। ਤੇ ਦੁੱਧ ਕਿੰਨਾ ਤਿਆਰ ਆ ਵੀ ਹੁਣ?
ਦੁੱਧ ਵੀ ਹੈ 9 ਆ, 90 ਨਾਲ ਮਿਲਨੇ।
8 ਲੀਟਰ ਡੱਬਾ ਕੰਡੇ ਵਾਲਾ?
ਹਾਂ ਹਾਂ ਵੀਰੇ।
ਠੀਕ ਆ, 8 ਲੀਟਰ ਕੰਡੇ ਵਾਲਾ ਭਰਾ। ਥਣ ਥੁਣ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੇ ਦਾ ਬਹੁਤ ਸੋਹਣਾ। ਠੀਕ ਹੈ ਜੀ, ਲਓ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਕੀ ਵੱਡੀ ਵੀਡੀਓ ਚ ਬਾਈ ਨੇ ਧਾਰਾਂ ਧੂਰਾਂ ਮਾਰੀਆਂ, ਠੰਡੀ ਸੀਲ ਆ ਭਰਾ। ਰੇਟ ਭਰਾ ਖਿੱਚ ਕੇ ਜੇ ਜਾਇਜ਼ ਜ਼ਿਆਦਾ।
75,000 ਵੀਰੇ।
ਦੇਣੀ ਕਿੰਨੇ ਦੀ ਆ ਬਸ ਜੀ?
ਬਸ 1000 ਰੁਪਏ ਆਉਂਦਾ ਨੇ ਮਾਂ ਮਾਂ।
75,000 ਦੀ ਭਰਾ ਮੱਝ ਮਿਲੂਗੀ, ਮਗਰ ਕੱਟੀ ਆ। ਬਾਕੀ ਲੇਵਾ ਦਾ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦਾ ਤੇ ਪੂਰੀ ਠੰਡੀ ਸੀਲ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਵੱਡੀ ਵੀਡੀਓ ਬਣਾਈ ਭਰਾ, ਉਹਦੇ ਚ ਚੈੱਕ ਕਰ ਸਕਦੇ ਹੋ। Okay bye.